ਇਹਨੂੰ ਵਿੱਦਿਆ ਨੂੰ ਵੱਡੀ ਕਰਨਾ ਸੀ, ਇਹਨੇ ਵੱਡੀ ਹੋ ਜਾਣਾ, ਵੱਡੀ ਹੋ ਜਾਣਾ, ਵੱਡੀ ਅਫਸਰ ਬਣਨਾ ਇਹਨੇ।
ਆਪ ਆਪ ਸਭ ਬਣਾਣਾ। ਬਾਈ ਜੀ, ਗੱਲ ਕਰਵਾ ਕੇ ਕਰੇ ਗੱਲ ਕਰਨੀ ਬਹੁਤ ਠੀਕ ਜਾ ਕੇ ਬਾਈ ਜੀ।
ਕਰੋ, ਰੋਣਾ ਨਹੀਂ, ਪਰ ਰੋਣਾ ਨਹੀਂ, ਰੋਣਾ ਕੋਈ ਨਾ, ਜੀ ਦੀ ਯਾਦ ਆਉਂਦੀ ਹੈ ਮੈਨੂੰ ਪਤਾ, ਪਰ ਰੋਣਾ ਨਹੀਂ ਹੈ। ਫਿਰ ਜੇ ਰੋਏਗੀ ਫਿਰ ਮੈਂ ਨਹੀਂ ਬੁਲਾਉਣਾ ਤੈਨੂੰ। ਸਟਰੋਂਗ ਬਣਨਾ ਆਪਾਂ। ਜੇ ਉਹ ਬਿਜੀ ਚੱਲਿਆ ਗਿਆ ਛੱਡ ਕੇ ਤੈਨੂੰ, ਫਿਰ ਤੂੰ ਤਕੜੀ ਨਹੀਂ ਹੋਣਾ। ਇਹਨੂੰ ਪਾਲਣਾ ਨਹੀਂ, ਕੀ ਬਣਾਉਣਾ ਇਹਨੂੰ?
ਪੜ੍ਹਨ ਲਾ ਦੇਣੀ ਆ।
ਵੱਡਾ ਅਫਸਰ ਕੀ ਬਣਾਉਣਾ?
ਕਿ ਆਪਸੇ
ਡੀਐਫਸੀ ਬਣਾਉਣਾ। ਫਿਰ ਤੈਨੂੰ ਐ ਰੋ ਕੇ ਬਣਾਏਗੀ ਤੂੰ ਦੱਸ? ਫਿਰ ਸਟਰੋਂਗ ਬਣ, ਸਟਰੋਂਗ ਬਣ।
ਨਹੀਂ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਵਿੱਦਿਆ ਰਾਣੀ ਹੈ ਜੀ ਤੇ ਵਿੱਦਿਆ ਦੀ ਮੰਮੀ ਅਮਨ। ਇਹਨਾਂ ਨੂੰ ਦੋਨਾਂ ਨੂੰ ਮਲੋਟ ਤੋਂ ਲੈ ਕੇ ਆਏ ਸੀਗੇ ਤੇ ਬਸ ਅਮਨ ਆਪਣੇ ਹਸਬੰਡ ਨੂੰ ਯਾਦ ਕਰਕੇ ਹਮੇਸ਼ਾ ਇਦਾਂ ਰੋਂਦੀ ਰਹਿੰਦੀ ਹੈ ਵੀ ਮੈਂ ਆਪਣੇ ਜੀ ਨੂੰ ਮਿਲਣਾ ਚਾਹੁੰਦੀ ਹਾਂ, ਜੀ ਨੂੰ ਯਾਦ ਆਉਂਦੀ ਆ। ਉਹ ਇਸ ਦੁਨੀਆ ਤੋਂ ਚਲਿਆ ਗਿਆ, ਸੱਸ ਸਹੁਰੇ ਨੇ ਘਰੋਂ ਕੱਢਤਾ, ਮਾਂ ਪਿਓ ਪਹਿਲਾਂ ਹੀ ਅੱਡ ਅੱਡ ਹੋ ਕੇ ਉਹਨਾਂ ਦੀਆਂ ਮੈਰਿਜਾਂ ਹੋ ਗਈਆਂ ਸੀ ਅਲੱਗ-ਅਲੱਗ ਥਾਵਾਂ ਤੇ, ਉਹ ਵੀ ਨਹੀਂ ਕੋਈ ਸਪੋਰਟ ਕਰ ਰਿਹਾ ਸੀ। ਪਰ ਸਾਡੀ ਇਹ ਧੀ ਬਹੁਤ ਸਿਆਣੀ ਹੈ, ਬਹੁਤ ਸਿਆਣੀ ਹੈ ਸਾਡੀ ਧੀ ਇਹ। ਪਹਿਲਾਂ ਵੀ ਇਹ ਭੈਣ ਵਿਆਹ ਤੋਂ ਪਹਿਲਾਂ ਵੀ ਇਦਾਂ ਹੀ ਸੜਕਾਂ ਤੇ ਘੁੰਮਦੀ ਸੀ, ਮਹੱਲੇ ਵਾਲਿਆਂ ਨੇ ਰਲ ਕੇ ਇਹਦਾ ਵਿਆਹ ਕਰਤਾ ਸੀ। ਜਿਹੜੇ ਬੰਦੇ ਨਾਲ ਵਿਆਹ ਕੀਤਾ ਸੀ ਉਹ ਆ ਸ਼ਨੀ ਦਾ ਜਿਹੜਾ ਮੰਗਦੇ ਫਿਰਦੇ ਹੁੰਦੇ ਆ ਤੇਲ ਦੇ ਵਿੱਚ ਪਾ ਕੇ, ਉਹ ਕੰਮ ਕਰਦਾ ਸੀ। ਹਫ਼ਤੇ 'ਚ ਇੱਕ ਦਿਨ ਉਹ ਕਮਾਉਂਦਾ ਸੀ, ਮਤਲਬ ਬਾਕੀ ਸੱਤ ਦਿਨ ਉਹ ਬੈਠ ਕੇ ਖਾਂਦਾ ਸੀ। ਤੇ ਟੀਵੀ ਉਹਨੂੰ ਵੀ ਬਿਮਾਰੀ ਸੀਗੀ, ਕਾਲਾ ਪੀਲੀਆ ਸੀ ਹੋਰ, ਤੇ ਉਹ ਵੀ ਆ ਬੱਚੀ ਹੋਣ ਤੋਂ ਬਾਅਦ ਉਹਦੀ ਵੀ ਡੈਥ ਹੋ ਗਈ। ਤੇ ਬਸ ਉਹਦੀ ਡੈਥ ਤੋਂ ਬਾਅਦ ਇਹਦੇ ਸੱਸ ਸਹੁਰਾ ਨੇ ਵੀ ਇਹਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਤੂੰ ਸਾਡਾ ਪੁੱਤ ਖਾ ਲਿਆ, ਤੇ ਇਹ ਵਿਚਾਰੀ ਸੜਕਾਂ ਤੇ ਆ ਗਈ ਦੁਬਾਰਾ ਫੇਰ। ਪਹਿਲਾਂ ਵੀ ਜਦੋਂ ਮਲੋਟ ਸ਼ਹਿਰ 'ਚ ਆਈ ਸੀ ਇਹ ਪੰਜ ਕੁ ਸਾਲ ਪਹਿਲਾਂ, ਉੱਥੇ ਅੱਡੇ 'ਚ ਹੀ ਰਹਿੰਦੀ ਸੀ ਇਕੱਲੀ, ਮਾਂ ਪਿਓ ਨੇ ਘਰੋਂ ਕੱਢਤਾ ਸੀ ਤੇ ਅਖਬਾਰਾਂ ਵਾਲਿਆਂ ਨੇ ਰਲ ਕੇ ਇਹਦਾ ਵਿਆਹ ਕਰਤਾ ਸੀ ਆਪਦੇ ਹੀ ਮਹੱਲੇ ਦੇ ਇੱਕ ਮੁੰਡੇ ਨਾਲ।
ਬਾਈ ਜੀ, ਗੱਲ ਕਰਨੀ।
ਹੂੰ
ਭਾਬੀ ਨਾਲ ਗੱਲ ਕਰਨੀ।
ਹਾਂ, ਕਰਾ ਦਿੰਦੇ ਭਾਬੀ ਨਾਲ ਗੱਲ ਤੇਰੀ ਕਰਾ ਦਿੰਦਾ, ਠੀਕ ਆ? ਰੋਇਆ ਨਾ ਕਰ, ਪਰ ਸਟਰੋਂਗ ਰਹਿਣਾ, ਠੀਕ ਆ?
ਠੀਕ।
ਆਰ ਮੈਂ ਤੇਰੀ ਗੱਲ ਕਰਾਉਣਾ। ਪਰ ਵਿੱਦਿਆ, ਮੰਮੀ ਨੂੰ ਕਿਹਾ ਕਰ ਰੋਣਾ ਨੀ ਗਾ ਮੰਮੀ, ਕਿ ਮੈਂ ਵੱਡੀ ਹੋ ਕੇ ਡੀਐਫਸੀ ਬਣ ਜਾਣਾ ਵਾ, ਹਨਾ? ਬਣ ਜਾਣਾ ਨਾ? ਨਹੀਂ ਵਿੱਦੋ ਰਾਣੀ?
ਬਾਈ ਜੀ, ਬਹੁਤ ਯਾਦ ਆਉਂਦੀ।
ਹਾਂ, ਯਾਦ ਆਉਂਦੀ ਹੈ, ਪਰ ਸਾਡੀ ਅਸੀਂ ਨਹੀਂ ਤੇਰੇ ਕੁਛ ਲੱਗਦੇ ਫੇਰ।
ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਇਸ ਵੀਡੀਓ ਨੂੰ ਪਲੀਜ਼ ਸਾਰੇ ਜਾਣੇ ਧਿਆਨ ਨਾਲ ਦੇਖਿਓ ਵੀ ਤੇ ਸ਼ੇਅਰ ਵੀ ਕਰਿਓ, ਕਿਉਂਕਿ Manukhta di sewa ਪਰਿਵਾਰ ਦੇ ਵਿੱਚ ਸਾਡਾ ਸੁਪਨਿਆਂ ਦਾ ਹਸਪਤਾਲ ਆ ਤੇ ਉਹਦੇ ਵਾਸਤੇ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇਹ ਪੰਜਾਹ ਬੈੱਡ ਦਾ ਹਸਪੀਟਲ ਬਣਾਇਆ ਸੀਗਾ ਅਸੀਂ ਬਣਾਉਣ ਵਾਲਾ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਹੋਈ ਹੈ। ਪਰ ਅੱਜ ਇਸ ਹਸਪੀਟਲ ਦੇ ਵਿੱਚ ਸੱਤਰ ਦੇ ਕਰੀਬ ਪੇਸ਼ੈਂਟ ਐਡਮਿਟ ਨੇ। ਹਜੇ ਵੀ ਹੋਰ ਮਰੀਜ਼ ਜਿਨ੍ਹਾਂ ਨੂੰ ਲੋੜ ਆ, ਪੁਰਾਣਿਆਂ ਨੂੰ ਛੁੱਟੀ ਕਰਾਂਗੇ, ਫਿਰ ਨਵੇਂ ਮਰੀਜ਼ਾਂ ਦੀ ਭਰਤੀ ਹੋਊਗੀ। ਬੜੀ ਦਿੱਕਤ ਆਉਂਦੀ ਆ ਮਰੀਜ਼ਾਂ ਦੇ ਸਮਾਨ, ਇਕਵਿਪਮੈਂਟਸ ਤੇ ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਮੈਡੀਕਲ ਸਟਾਫ ਦੀਆਂ, ਜਿਹੜੇ ਫਾਰਮਾਸਿਸਟ ਨੇ, ਦਵਾਈਆਂ, ਇਕਵਿਪਮੈਂਟ ਜਿਹੜਾ ਅੰਦਰ ਯੂਜ਼ ਹੁੰਦਾ, ਕਿਸੇ ਨੂੰ ਵੈਂਟੀਲੇਟਰ ਤੇ ਕਰਦੇ ਆ, ਕਿਸੇ ਨੂੰ ਆਕਸੀਜਨ ਤੇ ਕਰਦੇ ਆ, ਮਸ਼ੀਨ ਤੇ ਪਾਉਂਦੇ ਆ, ਤਾਂ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਪਹਿਲਾਂ ਜਿਹੜੀਆਂ ਅਸੀਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਪੂਰੀਆਂ ਕਰਦੇ ਸੀ, ਹੁਣ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਹੀ ਸਾਡੇ ਕੋਲ ਡਾਕਟਰਾਂ ਦੀ ਟੀਮ ਬਹੁਤ ਚੰਗੀ ਆ। ਡਾਕਟਰ ਸਾਡੇ ਕੋਲ ਤੁਸ਼ਾਰ ਅਗਰਵਾਲ ਜੀ ਨੇ, ਜਿਹੜੇ ਐਮਡੀ ਮੈਡੀਸਨ ਨੇ, ਉਹਨਾਂ ਦੀ ਜਿਹੜੀ ਟੀਮ ਆ, ਡਾਕਟਰ ਹੈਪੀ, ਡਾਕਟਰ ਰਜਤ, ਹੋਰ ਡਾਕਟਰ ਕੁਸਮ, ਇਸ ਤਰ੍ਹਾਂ psychiatric doctor, psychologist doctor, doctor Poonam, ਯਾਨੀ ਕਿ ਡਾਈਟੀਸ਼ੀਅਨ ਮੈਡਮ ਨੇ, ਸਾਰਿਆਂ ਦੇ ਰਲ ਕੇ ਸਹਿਯੋਗ ਦੇ ਨਾਲ ਅਸੀਂ ਇਹ ਸੁਪਨਿਆਂ ਦਾ ਹਸਪਤਾਲ ਚਲਾ ਰਹੇ ਹਾਂ। ਅੱਜ ਜੇ ਹਸਪਤਾਲ ਦੇ ਵਿੱਚ ਗੱਲ ਕਰੀਏ, ਫਸਟ ਫਲੋਰ ਦੇ ਉੱਤੇ ਤੁਸੀਂ ਦੇਖੋ ਤੇਈ ਪੇਸ਼ੈਂਟ ਆ ਜਿਹੜੇ ਹਸਪਤਾਲ ਦੇ ਵਿੱਚ, ਇਹ ਸਾਹਮਣੇ ਫਲੋਰ ਦੇ ਉੱਪਰ ਥੱਲੇ ਹੀ ਆ, ਤੇ ਇਹਦੇ ਵਿੱਚੋਂ ਆਈਸੀਯੂ ਦੇ ਵਿੱਚ ਆ ਜਿਹੜੇ ਪੰਜ ਪੇਸ਼ੈਂਟ ਆਈਸੀਯੂ ਦੇ ਵਿੱਚ ਐਡਮਿਟ ਨੇ। ਫਿਰ ਜਿਹੜਾ ਇਹ ਗਰਾਊਂਡ, ਇਹ ਹੈਗੀ ਆ ਮੰਨ ਲਓ ਗਰਾਊਂਡ ਫਲੋਰ ਤੇ ਆਹ ਫਸਟ ਫਲੋਰ ਆ। ਫਸਟ ਫਲੋਰ ਦੇ ਉੱਪਰ ਬਾਰਾਂ ਪੇਸ਼ੈਂਟ ਜਿਹੜੇ ਫਸਟ ਫਲੋਰ ਦੇ ਉੱਪਰ ਇੱਕ ਪਾਸੇ ਆ ਤੇ ਸਤਾਰਾਂ ਇੱਕ ਪਾਸੇ ਆ, ਤੇ ਇਹ ਉਨੱਤੀ ਪੇਸ਼ੈਂਟ ਇਹ ਫਸਟ ਫਲੋਰ ਦੇ ਉੱਤੇ ਹੋ ਗਏ। ਫਿਰ ਜਿਹੜੀ ਸੈਕੰਡ ਫਲੋਰ ਆ, ਗਿਆਰਾਂ ਮਰੀਜ਼ ਉੱਥੇ ਜਿਨ੍ਹਾਂ ਦੇ ਪੱਟੀਆਂ ਹੁੰਦੀਆਂ, ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਆ, ਜਿਨ੍ਹਾਂ ਦੀ ਸਮੱਸਿਆ ਜ਼ਿਆਦਾ ਵਧੀ ਹੋਈ ਆ ਜ਼ਖਮਾਂ ਦੇ ਕਾਰਨ, ਉਹਨਾਂ ਨੂੰ ਉੱਪਰ ਥਰਡ ਫਲੋਰ ਦੇ ਉੱਪਰ ਰੱਖਿਆ ਹੋਇਆ। ਤੇ ਅੱਜ ਜੇ ਸੁਪਨਿਆਂ ਦੇ ਘਰ ਦੀ ਆਪਾਂ ਗੱਲ ਕਰੀਏ, ਅਸੀਂ ਸਿਕਿਉਰਿਟੀ ਵਾਈਜ਼, ਸਫਾਈ ਵਾਈਜ਼, ਸਾਰੇ ਤਰੀਕੇ ਨਾਲ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਇਸ ਹਸਪੀਟਲ ਦੇ ਵਿੱਚ ਹਰ ਇੱਕ ਜਿਹੜੀ ਪੇਸ਼ੈਂਟ ਦੀ ਜ਼ਰੂਰਤ ਆ ਉਹ ਪੂਰੀ ਹੋ ਸਕੇ। ਪਹਿਲਾ ਇੱਕ ਨੰਬਰ ਬੈੱਡ ਅਸੀਂ ਖਾਲੀ ਰੱਖਦੇ ਹਾਂ, ਕੋਈ ਐਮਰਜੈਂਸੀ ਇੱਕਦਮ ਕੋਈ ਪੇਸ਼ੈਂਟ ਆ ਜਾਂਦਾ। ਜਿੰਨੇ ਵੀ ਬਾਪੂ ਬਜ਼ੁਰਗ ਵੀਰ ਤੁਸੀਂ ਦੇਖਦੇ ਹੋ ਮੰਜਿਆਂ ਦੇ ਉੱਪਰ ਪਏ, ਇਹ ਉਹ ਪੇਸ਼ੈਂਟ ਨੇ ਜਿਹੜੇ ਜ਼ਿਆਦਾ ਕ੍ਰਿਟੀਕਲ ਨੇ ਜਾਂ ਜਿਨ੍ਹਾਂ ਨੂੰ ਜ਼ਿਆਦਾ ਲੋੜ ਆ। Doctor Tushar Agarwal M D medicine ਨੇ, ਇਹੀ ਰਨ ਕਰਦੇ ਨੇ ਹਸਪੀਟਲ ਨੂੰ ਸਾਰਾ। ਹਸਪੀਟਲ ਦਾ ਕੰਮ ਡਾਕਟਰ ਤੁਸ਼ਾਰ ਅਗਰਵਾਲ ਦੇਖਦੇ ਨੇ, ਡਾਕਟਰ ਰਜਤ ਉਹਨਾਂ ਦੀ ਟੀਮ, ਡਾਕਟਰ ਕੁਸਮ ਹੋ ਗਏ, ਡਾਕਟਰ ਸਚਿਨ ਹੋ ਗਏ ਤੇ ਡਾਕਟਰ ਹੈਪੀ ਹੋ ਗਏ। ਇਹ ਸਾਰੇ ਡਾਕਟਰਾਂ ਦੀ ਟੀਮ ਹੈ ਜਿਹੜੀ ਰਲ ਮਿਲ ਕੇ ਹਸਪੀਟਲ ਨੂੰ ਚਲਾ ਰਹੀ ਹੈ। ਇਹ ਪੇਸ਼ੈਂਟ ਜਿਵੇਂ ਤੁਸੀਂ, ਸਤਿ ਸ਼੍ਰੀ ਅਕਾਲ ਮਾਂ ਕਰਦੇ ਆ, ਜਿਹੜੇ ਪੇਸ਼ੈਂਟ ਨੇ ਤੁਸੀਂ ਦੇਖਦੇ ਹੋ ਇੰਨੇ ਕ੍ਰਿਟੀਕਲ ਨੇ, ਮੈਂਟਲੀ ਪੇਸ਼ੈਂਟ ਨੇ ਜਾਂ ਫਿਜ਼ੀਕਲੀ ਕੈਂਪ ਦੇ ਵਿੱਚ ਜਿਹੜੇ ਆਉਂਦੇ ਨੇ। ਸਤਿ ਸ਼੍ਰੀ ਅਕਾਲ ਭੈਣੇ। ਰਾਧਾ ਬਹਿ ਜਾ, ਬਹਿ ਜਾ ਮੇਰੀ ਭੈਣ,
ਮੈਨੂੰ ਬਾਬਾ ਜੀ ਦੇ ਬਚਾਈ ਜਾਂਦੇ ਹੁੰਦਾ ਅੰਦਰ ਹੀ ਨਹੀਂ ਆਉਂਦੇ।
ਕੋਈ ਨਾ, ਰੋਣਾ ਨਹੀਂ ਮੇਰੀ ਭੈਣ ਨੇ, ਬਹਿ ਜਾ, ਬਹਿ ਜਾ। ਇਹ ਰਾਧਾ ਭੈਣ ਆ, ਬਹੁਤ ਜ਼ਿਆਦਾ ਅਪਸੈਟ ਭੈਣ ਕੈਂਪ ਦੇ ਵਿੱਚ ਲੈ ਕੇ ਆਏ ਸੀ ਪਰਿਵਾਰਕ ਮੈਂਬਰ, ਬੰਨ ਕੇ ਘਰੇ ਰੱਖਣੇ। ਇਹ ਹਾਂ ਪੁੱਤ ਕਿਵੇਂ ਆ, ਠੀਕ ਆ ਹੁਣ ਤੂੰ? ਇਹ ਵੀ ਸਾਡੀ ਧੀ ਰਾਣੀ ਬਹੁਤ ਜ਼ਿਆਦਾ ਅਪਸੈਟ ਸੀ। ਮਾਤਾ ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੋ?
ਸਤਿ ਸ੍ਰੀ ਅਕਾਲ।
ਹੋਰ ਮਾਂ ਠੀਕ ਹੋ?
ਹਾਂਜੀ।
ਠੀਕ ਆ ਮਾਂ, ਠੀਕ। ਇਹ ਮਾਂ ਸਾਡੇ ਬੇਟੀ ਸੀ ਇਹਨਾਂ ਦੀ, ਹਰਜੀਤ ਕੌਰ ਟੀਚਰ ਸੀ, ਉਹਨਾਂ ਦੀ ਵੀ ਡੈਥ ਹੋ ਗਈ ਸੀਗੀ।
ਅਪਸੈਟ ਸੀਗੀ ਬਹੁਤ ਜ਼ਿਆਦਾ। ਹੁਣ ਮਾਂ ਨੂੰ ਵੀ ਵਿਚਾਰੀ ਨੂੰ ਇਹੀ ਪ੍ਰੋਬਲਮ ਆਈ ਹੋਈ ਹੈ। ਤੇ ਇੱਥੋਂ ਵਾਹਿਗੁਰੂ ਕਿਰਪਾ ਕਰਨ, ਮਾਂ ਠੀਕ ਹੋ ਕੇ ਜਾਵੇ ਘਰੇ, ਹਨਾ।
ਮਾਂ ਮੇਰੀ ਇੱਥੇ ਇੱਥੇ ਮੈਨੂੰ ਨਾ ਅ, ਛੱਡ ਦਿਓ, ਆਪਣੇ ਘਰ ਛੱਡ ਜਾਓ।
ਹਾਂ, ਕੋਈ ਨਾ, ਕੋਈ ਨਾ ਮਾਂ, ਛੱਡ ਦੇ।
ਮੈਨੂੰ ਆਪਣੇ ਘਰ ਛੱਡ ਜਾਓ, ਤੁਹਾਡਾ ਭਲਾ ਹੋਊਗਾ, ਮੈਨੂੰ ਛੱਡ ਜਾਓ ਆਪਣੇ ਘਰ।
ਠੀਕ ਆ ਮਾਂ, ਛੱਡ ਜਾਂਗੇ। ਠੀਕ ਆ ਮਾਂ, ਠੀਕ ਆ ਮਾਂ, ਠੀਕ ਹੈ, ਠੀਕ।
ਅਹ ਮੈਨੂੰ ਆਪਣੇ ਘਰ ਦੀ ਪਛਾਣ ਨਹੀਂ ਗੀ ਮੈਨੂੰ ਆਪਣੇ ਘਰ।
ਇੱਕੋ ਹੀ ਬੇਟੀ ਸੀ, ਉਹ ਵੀ ਪੂਰੀ ਹੋ ਗਈ ਹੈ। ਐਂ ਰੋਈ ਜਾਂਦੀ ਹੁੰਦੀ ਹੈ ਮਾਂ ਵਿਚਾਰੀ।
ਉਹ ਦੇਖੋ ਮੇਰੀ ਬੇਟੀ।
ਹਾਂ, ਬੇਟੀ ਨੂੰ ਬੁਲਾਉਣਾ ਮੈਂ, ਬੁਲਾਉਣਾ ਬੇਟੀ, ਬੁਲਾਉਣਾ, ਹਰਜੀਤ ਨੂੰ ਬੁਲਾਉਣਾ ਮੈਂ।
ਬੁਲਾਓ ਫਿਰ। ਹਾਂਜੀ।
ਤੇ ਇਦਾਂ ਹੀ ਇਹ ਬੱਚਾ ਵਾ, ਇਹ ਵੀ ਫਿਜ਼ੀਕਲੀ ਡਿਸੇਬਲ ਆ, hundred percent care, washroom, toilet ਸਾਰਾ ਕੁਝ ਉੱਪਰ ਹੀ ਹੋ ਰਿਹਾ। ਇਧਰ ਬਾਪੂ ਜੀ ਆ। ਸਤਿ ਸ੍ਰੀ ਅਕਾਲ ਬਾਪੂ। ਸਤਿ ਸ੍ਰੀ ਅਕਾਲ। ਤਕੜਾ ਬਾਪੂ, ਕੀ ਹਾਲ ਨੇ ਇਕਬਾਲ ਸਿੰਘ ਜੀ?
ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ। ਮੇਰਾ ਆਪਰੇਸ਼ਨ ਹੋ ਗਿਆ ਜੀ।
ਹੋ ਗਿਆ ਆਪਰੇਸ਼ਨ? ਵਧਾਈਆਂ ਤੁਹਾਨੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਰਵਾਇਆ।
ਨਹੀਂ ਨਹੀਂ, ਵਾਹਿਗੁਰੂ ਨੇ ਕਰਾਇਆ, ਅਸੀਂ ਨਹੀਂ ਕਰਾਇਆ।
ਅੱਛਾ, ਜਦੋਂ ਮੈਂ ਟੱਟੀ ਪਿਸ਼ਾਬ ਹੋ ਗਿਆ, ਮੈਂ ਇੱਥੇ ਰੱਖਣਾ ਆਪਣੇ ਕੋਲੇ।
ਹਾਂ ਹਾਂ, ਤੁਸੀਂ ਸਾਡੇ ਕੋਲ ਹੀ ਰਹਿਣਾ।
ਬਾਅਦ ਵਿੱਚ ਵੀ ਕੋਈ ਸੇਵਾ ਬਿੰਦੇ ਦੇ ਜੇ।
ਕੋਈ ਨਾ ਜੀ,
ਮੇਰਾ ਕੋਈ ਧੀ ਪੁੱਤਰ ਨਹੀਂ ਹੈਗਾ, ਮੇਰਾ ਕੋਈ ਵਾਰਸ ਨਹੀਂ, ਮੈਂ ਲਵਾਰਸ ਹਾਂ।
ਕੋਈ ਨਾ, ਅਸੀਂ ਤੁਹਾਡੇ ਧੀ ਪੁੱਤਰ ਨਹੀਂ, ਅਸੀਂ ਵੀ ਤੁਹਾਡੇ ਧੀ ਪੁੱਤਰ ਆ। ਐ ਨਾ ਕਹੋ ਲਵਾਰਸ ਆ।
ਇਹ ਮੈਂ-
ਦੇਖੋ, ਸਿਰ ਤੇ ਹੱਥ ਰੱਖੋ ਪੁੱਤ ਦੇ, ਅਸੀਂ ਵੀ ਤੁਹਾਡੇ ਧੀ ਪੁੱਤਰ ਹੀ ਆ।
ਇਹ ਮੇਰੇ ਆਪਰੇਸ਼ਨ ਠੀਕ ਹੋਏ ਤੋਂ।
ਆਪਰੇਸ਼ਨ ਠੀਕ ਹੋ ਗਿਆ? ਹੁਣ ਜਿਵੇਂ ਜਿਵੇਂ ਡਾਕਟਰ ਨੇ ਕਿਹਾ ਧਿਆਨ ਰੱਖਣਾ, ਉਵੇਂ ਹੀ, ਕੋਈ ਜ਼ੋਰ ਨਹੀਂ ਲਾਉਣਾ, ਗਲਤ ਤਰੀਕੇ ਨਾਲ ਉੱਠ ਕੇ ਨਹੀਂ ਬਹਿਣਾ।
ਅੱਛਾ ਜੀ। ਅੱਛਾ, ਆਪਰੇਸ਼ਨ ਹੋ ਗਿਆ ਜੀ।
ਹਾਂ, ਮਿੰਟ ਨੇ ਸਾਡੇ ਕੋਲੇ। ਹਾਂ ਵੀ ਧੀ ਰਾਣੀਏ, ਠੀਕ ਆ? ਜਿਉਂਦੀ ਵਸਦੀ ਰਹੇ ਪੁੱਤ। ਹੁਣ ਠੀਕ ਆ ਤੂੰ ਅੱਗੇ ਨਾਲੋਂ? ਕਿਵੇਂ ਜੀ ਜ਼ਖਮ ਡਾਕਟਰ ਸਾਹਿਬ ਇਹਨਾਂ ਦੇ ਕਿੱਦਾਂ ਬੱਚੀ ਦਾ?
ਪਹਿਲਾਂ ਨਾਲੋਂ ਹੀਲ ਕਰਦੇ ਪਏ, ਹੀਲ ਕਰਦੇ ਪਏ।
ਫੀਲ ਕਰਕੇ ਪਹਿਲਾਂ ਨਾਲੋਂ? ਤੇ ਜਿਹੜੀ ਐਚ ਬੀ ਵਗੈਰਾ, ਹੋਮ ਹੋਮੋਗਲੋਬਿਨ ਵਗੈਰਾ
ਆ ਹੁਣ ਠੀਕ ਆ, ਬਲੱਡ ਚੜਾਇਆ ਸੀਗਾ, ਦੋ ਯੂਨਿਟ ਬਲੱਡ ਚੜਾਇਆ ਸੀ, ਦਸ ਤੱਕ ਆ ਗਿਆ।
ਦਸ ਤੋਂ ਉੱਤੇ ਆ ਗਿਆ, ਚਲੋ ਸ਼ੁਕਰ ਆ। ਤੇ ਦੋਨੋਂ ਭੈਣਾਂ ਨੂੰ ਹੀ ਸਾਡੇ ਕੋਲੇ ਲੈ ਕੇ ਆਏ ਸਾਡੀ ਮਲੇਰਕੋਟਲੇ ਤੋਂ ਟੀਮ। ਬੱਚੀ ਦੇ ਸਾਰੇ ਜ਼ਖਮ ਬੈਕ ਤੇ, ਢੂਈ ਤੇ, ਸਾਰੇ ਲੱਤਾਂ ਤੇ, ਪੈਰਾਂ ਤੇ, ਥੱਲਿਓਂ ਸਾਰਾ ਸਰੀਰ ਗਲਿਆ ਪਿਆ ਸੀ। ਤੇ ਇਹਦਾ ਨਾਂ ਹੈਗਾ ਹਲੀਮਾ, ਤੇਰਾ ਨਾਂ ਹੈਗਾ ਅਰੀਬਾ।
ਹਲੀਮਾ। ਅਰੀਬਾ।
ਹਲੀਮਾ ਤੇ ਅਰੀਬਾ ਦੋਨੋਂ ਭੈਣਾਂ ਵਾ। ਇਹ ਵੀ ਚੱਲ ਫਿਰ ਨਹੀਂ ਸਕਦੀ ਸੀ ਪੂਰੀ, ਲੱਤਾਂ ਵਿੰਗੀਆਂ ਹੋ ਗਈਆਂ ਵਿਚਾਰੀ ਦੀਆਂ। ਇਹਦਾ ਵੀ ਹੁਣ ਫਿਜ਼ੀਓਥੈਰੇਪੀ ਚੱਲਦੀ ਆ। ਇਦਾਂ ਹੀ ਸਾਡੇ ਇੱਧਰ ਮਾਤਾ ਮਸੀਹ ਆ, ਹਨਾ, ਇਹਨਾਂ ਨੂੰ ਬ੍ਰੈਸਟ ਕੈਂਸਰ ਆ।
ਹਾਂਜੀ, ਇਹ ਤਾਂ ਸੀ ਹੈ।
ਇਹਨਾਂ ਦੇ ਮੰਨ ਲਓ ਬ੍ਰੈਸਟ ਦੇ ਵਿੱਚ ਬਹੁਤ ਵੱਡਾ ਕੈਂਸਰ ਦੀ ਪ੍ਰੋਬਲਮ ਕਰਕੇ। ਬਾਕੀ ਪੇਸ਼ੈਂਟ ਹਸਪੀਟਲ ਗਏ ਹੋਏ।
ਹਾਂਜੀ, ਉਹ ਸੀ ਸੀ ਟੀ ਟੀ ਭੇਜਿਆ, ਸ਼ਿਫਾਲੀ ਨੂੰ ਵੀ ਭੇਜਿਆ ਹੋਇਆ ਵਾ।
ਤੇ ਇਹ ਸਾਡਾ ਆਈਸੀਯੂ ਬਣਾਇਆ ਜੀ ਛੋਟਾ ਜਿਹਾ।
ਇੱਕ ਉਹਨਾਂ ਦਾ ਸਟੇਬਲ ਹੋ ਗਿਆ ਸੀ, ਉਹਨਾਂ ਨੂੰ ਬਾਹਰ।
ਤੇ ਇਹ ਹੁਣ ਹਸਪੀਟਲ ਦੇ ਵਿੱਚ ਆ ਤੀਜੀ ਲਾਈਨ ਜਿਹੜੀ ਅਸੀਂ ਵਿਚਾਲੇ ਲਾਈ ਹੋਈ ਆ, ਜਗ੍ਹਾ ਦੀ ਘਾਟ ਕਰਕੇ ਮੰਨ ਲਓ ਸਾਨੂੰ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਤੇ ਇੱਥੇ ਇਹ ਵਿਚਾਲੇ ਸੈਂਟਰ 'ਚ ਲਾਈਨ ਲਾਈ ਹੋਈ ਆ। ਤੇ ਹੁਣ ਬਾਪੂ ਇਹ ਯੂਪੀ ਤੋਂ ਆਪਣੇ ਵਾਈਫ ਨੂੰ ਲੈ ਕੇ ਆਏ ਸੀ ਕੈਂਪ ਦੇ ਵਿੱਚ। ਇੰਨੀ ਮਾੜੀ ਹਾਲਤ ਸੀ ਮਾਤਾ ਦੀ ਵਿਚਾਰੀ ਦੀ, ਵੀਲ ਚੇਅਰ ਤੇ ਸੀਗੇ ਲੈ ਕੇ ਆਏ। ਤੇ ਇਸ ਤਰ੍ਹਾਂ ਮੰਨ ਲਓ ਇੰਨੀ ਦੂਰੋਂ ਦੂਰੋਂ, ਯੂਪੀ ਤੋਂ, ਬਿਹਾਰ ਤੋਂ, ਬੰਗਾਲ ਤੋਂ, ਕਲਕੱਤੇ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਦੂਰੋਂ ਦੂਰੋਂ ਪੇਸ਼ੈਂਟ ਸਾਡੇ ਕੋਲੇ ਇੱਥੇ ਦਿਮਾਗੀ ਸਮੱਸਿਆਵਾਂ ਵਾਲੇ ਜਿਹੜੇ ਕੈਂਪ ਦੇ ਵਿੱਚ ਆਉਂਦੇ ਨੇ। ਜਿਹੜੇ ਬਹੁਤ ਕ੍ਰਿਟੀਕਲ ਪੇਸ਼ੈਂਟ ਹੁੰਦੇ ਆ, ਫਿਰ ਉਹਨਾਂ ਨੂੰ ਅਸੀਂ ਇੱਥੇ ਐਡਮਿਟ ਕਰ ਲੈਂਦੇ ਆ। ਜਿਹੜੇ ਮੈਂਟਲੀ ਸਮੱਸਿਆ ਜ਼ਿਆਦਾ ਜਿਨ੍ਹਾਂ ਦੀ ਵਧੀ ਹੁੰਦੀ ਆ, ਕੁੱਟਮਾਰ ਕਰਦੇ ਆ, ਭੰਨ ਤੋੜ ਕਰਦੇ ਆ।
ਹੁਣ ਇਹ ਉੱਪਰਲਾ ਵਾਰਡ ਆ, ਉੱਪਰਲੇ ਵਾਰਡ ਵਿੱਚ ਵੀ ਸਾਡਾ ਹਰ ਟਾਈਮ ਇੱਕ ਸਟਾਫ, ਨਰਸਿੰਗ ਸਟਾਫ ਦੀ ਇੱਥੇ ਡਿਊਟੀ ਲੱਗੀ ਹੋਈ ਆ। ਜੀਡੀਏ ਸਟਾਫ, ਸਫਾਈ ਵਾਲੇ, ਆਲ ਟਾਈਮ ਇੱਥੇ ਮੈਂਬਰ ਸਾਡੇ ਕੋਈ ਨਾ ਕੋਈ ਇੱਥੇ ਰਹਿੰਦੇ ਨੇ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਹਾਂ ਵੀ ਗੁੜੀਆ ਰਾਣੀ, ਕਿਵੇਂ ਆ? ਕੀ ਖਾਈ ਜਾਂਦੀ ਆ? ਬਿਸਕਟ ਖਾ ਰਹੀ ਆ? ਇਹਦਾ ਵੀ ਪੂਰਾ ਸਰੀਰ ਬੱਚੀ ਦਾ ਕੰਮ ਨਹੀਂ ਸੀ ਕਰਦਾ, ਮਲੇਰਕੋਟਲੇ ਤੋਂ ਹੀ ਆ ਤੇ ਇਹਨੂੰ ਬੱਚੀ ਦੀ ਇੱਥੇ ਐਕਸਰਸਾਈਜ਼ ਚੱਲਦੀ ਆ। ਵਾਹਿਗੁਰੂ ਕਿਰਪਾ ਕਰਨ, ਆਪਣੇ ਜੋਗੀ ਹੋ ਜਾਵੇ, ਤੁਰਨ ਜੋਗੀ ਹੋ ਜਾਵੇ। ਇਹਦੀਆਂ ਜਿਹੜੀਆਂ ਐਕਸਰਸਾਈਜ਼ਾਂ ਇੱਥੇ ਕਰਵਾਈਆਂ ਜਾਂਦੀਆਂ। ਤੇ ਇੱਧਰ ਸਵਰਨਦੀਪ ਸਿੰਘ ਸਾਡਾ ਮੂੰਹ ਲਕੋ ਲਿਆ ਨੇ ਮੈਨੂੰ ਦੇਖ ਕੇ।
ਇਹ ਸਵਰਨ
ਹਾਂ ਮਾਮਾ, ਕਿਵੇਂ ਆ?
ਠੀਕ ਆ ਮੰਮਾ ਜੀ।
ਕੀ ਹਾਲ ਨੇ?
ਠੀਕ।
ਠੀਕ ਆ। ਇਹ ਬੱਚਾ ਬਲਾਈਂਡ ਆ, ਦਿਖਦਾ ਨਹੀਂ ਇਹਨੂੰ ਤੇ ਚੱਲਦਾ ਵੀ ਨਹੀਂ ਸੀ ਪਹਿਲਾਂ ਤਾਂ, ਹੁਣ ਚੱਲਣ ਫਿਰਨ ਲੱਗ ਗਿਆ। ਵਾਹਿਗੁਰੂ ਦੀ ਕਿਰਪਾ ਨਾਲ ਇਹਦੀ ਵੀ ਟ੍ਰੀਟਮੈਂਟ ਚੱਲਦੇ, ਐਕਸਰਸਾਈਜ਼ ਚੱਲਦੇ ਆ। ਸੱਤਵੀਂ ਕਲਾਸ 'ਚ ਪੜ੍ਹਦਾ ਸੀਗਾ, ਬਸ ਸਕੂਲੋਂ ਆਇਆ, ਦਿਮਾਗ ਨੂੰ ਬੁਖਾਰ ਚੜ ਗਿਆ, ਬੈਗ ਸਕੂਲੋਂ ਰੱਖਿਆ ਆ ਕੇ ਬਸ ਉਦੋਂ ਮੁੜ ਕੇ ਸਰੀਰ ਕੰਮ ਛੱਡ ਗਿਆ। ਹੌਲੀ ਹੌਲੀ ਅੱਖਾਂ ਦੀ ਲਾਈਟ ਵੀ ਚਲੀ ਗਈ, ਬਲਾਈਂਡ ਹੋ ਗਿਆ। ਅਰਦਾਸ ਕਰਿਓ। ਅਬੋਹਰ ਤੋਂ ਆਏ ਬੱਚਾ ਸਾਡੇ ਕੋਲੇ ਕਰੀਬ ਸਾ- ਸਾਲ ਹੀ ਹੋ ਚੱਲਿਆ। ਇਹਦੇ ਪਾਪਾ ਵੀ ਇਹਦੇ ਨਾਲ ਹੀ ਰਹਿੰਦੇ ਆ, ਟਰੱਕ ਡਰਾਈਵਰ ਆ। ਮੰਮੀ ਛੱਡ ਕੇ ਚਲੀ ਗਈ ਸੀਗੀ, ਪਰ ਅੱਗੇ ਨਾਲੋਂ ਬਹੁਤ ਠੀਕ ਆ ਪਹਿਲਾਂ ਨਾਲੋਂ। ਸਾਡੇ ਕੋਲ ਜਿਹੜੇ ਜਿੰਨੇ ਵੀ ਪੇਸ਼ੈਂਟ ਨੇ ਸਾਰੇ ਜਿਨ੍ਹਾਂ ਨੂੰ ਮਤਲਬ ਲੰਬਾ ਟਾਈਮ ਟ੍ਰੀਟਮੈਂਟ ਚੱਲਣ ਦੀ ਲੋੜ ਆ, ਸਾਲ ਸਾਲ ਤੋਂ, ਛੇ ਛੇ ਮਹੀਨਿਆਂ ਤੋਂ ਹਸਪਤਾਲਾਂ ਦੇ ਵਿੱਚ, ਉੱਦਾਂ ਦੇ ਮਰੀਜ਼ ਹੀ ਨੇ। ਇੱਦਾਂ ਹੀ ਇਹ ਬਾਪੂ ਜੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ? ਹਾਂ ਵੀ ਕਿੱਦਾਂ ਵੀਰੇ, ਠੀਕ ਆ? ਠੀਕ ਨੀ ਗਾ ਬਾਪੂ, ਕਿਵੇਂ ਆ?
ਉਹ ਜੀ ਇਹ ਨਾ ਇਹਨਾਂ ਦੇ ਪੈਰ ਨਹੀਂ ਚੱਲਤਾ ਨਹੀਂ ਹੈ।
ਅੱਛਾ, ਠੀਕ ਆ, ਠੀਕ ਸਟ੍ਰੋਕ ਹੈ।
ਸੀ ਵੀ ਇਹਨਾਂ ਨੂੰ ਅਟੈਕ ਆਇਆ ਸੀ, ਸਟ੍ਰੋਕ ਆਇਆ ਸੀ।
ਹਾਂਜੀ ਮਾਂ, ਸਤਿ ਸ਼੍ਰੀ ਅਕਾਲ, ਕਿਵੇਂ?
ਇਹਨਾਂ ਦੇ ਘਰ ਦੇ ਮਿਲ, ਪਹਿਲਾਂ ਆਪਾਂ ਨੂੰ ਰੈਸਕਿਊ ਕੀਤਾ ਸੀ, ਫਿਰ ਇਹਨਾਂ ਦੇ ਘਰ ਦੇ ਮਿਲ ਗਏ ਸੀ, ਮੋਹਾਲੀ ਤੋਂ ਲੈ ਕੇ ਆਏ ਸੀ।
ਹਾਂ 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 ਅੱਜ ਆਏ ਵੀ ਹੋਏ ਆ ਨਾ ਲੈਣ, ਲੈ ਕੇ ਜਾਣਾ ਅੱਜ?
ਹੁਣ ਗੱਡੀਆਂ ਹਾਂਜੀ।
ਕੱਲ ਆਏ ਸੀ ਤੇ ਫੇਰ ਚਲ ਗਏ ਸੀ। ਕਹਿੰਦੇ ਕਈ ਆਂਦੇ ਸੀ ਵੀ ਭਾਜੀ ਹੋਰਾਂ ਅੱਜ ਆ ਜਾਣਾ, ਕਈ ਆਂਦੇ ਕੱਲ, ਕਈ ਆਂਦੇ ਪਤਾ ਨੀ ਕਦੋਂ ਆਉਣਾ। ਤੇ ਉਹ ਫਿਰ ਤਾਂ ਕਰਕੇ ਚਲੇ ਗਏ।
ਹੂੰ, ਨਹੀਂ ਹੁਣ ਇਹਨੂੰ ਪਿੰਡ ਲੈ ਕੇ ਜਾਣਾ ਘਰੇ?
ਹਾਂਜੀ।
ਹੂੰ।
ਡਾਕਟਰ ਸਾਹਿਬ ਕਹਿੰਦੇ ਛੁੱਟੀ ਦੇ ਦਿੱਤੀ ਹੈ ਤੇ ਤਾਂ ਕਰ।
ਕੋਈ ਗੱਲ ਨਹੀਂ ਮਾਂ, ਛੁੱਟੀ ਤਾਂ ਠੀਕ ਆ ਹੁਣ, ਬਸ ਇਹਦੀ ਦਵਾਈ ਪ੍ਰੋਪਰ ਚੱਲੇ।
ਠੀਕ।
ਘਰੋਂ ਨਹੀਂ ਹੁਣ ਇਹਨੂੰ ਏਦਾਂ ਫੇਰ ਅੱਗੇ ਦੇਖੋ ਕਿੱਥੋਂ ਖਰੜ ਤੋਂ ਮਿਲਿਆ, ਕਿੰਨੀ ਮਾੜੀ ਹਾਲਤ ਸੀ, ਕੁੱਤਿਆਂ ਦੇ ਵਿੱਚ ਹੀ ਸੌਂਦਾ ਸੀ, ਸੜਕਾਂ ਤੇ ਹੀ ਗੰਦ ਮੰਦ ਚੱਕ ਕੇ ਖਾਂਦਾ ਸੀ।
ਹਾਂ। ਹੋਰ। ਹਾਂ। ਠੀਕ ਹੈ। ਹਾਂ।
ਹੁਣ ਇਹਦਾ ਧਿਆਨ ਰੱਖਿਓ ਮਾਂ, ਜੇ ਲੈ ਕੇ ਜਾਣਾ ਮੈਂ ਜ਼ਿੰਮੇਵਾਰੀ ਨਾਲ ਹਰ ਮਹੀਨੇ ਇੱਥੋਂ ਦਵਾਈ ਲੈ ਕੇ ਜਾਣੀ, ਇਹਨੂੰ ਨਾਲ ਲੈ ਕੇ ਆਉਣਾ, ਸਾਨੂੰ ਮਿਲਾ ਕੇ ਲੈ ਕੇ ਜਾਣਾ।
ਆਹ ਧਿਆਨ ਤੇ ਰੱਖਾਂਗੇ। ਠੀਕ ਹੈ।
ਠੀਕ ਆ ਮਾਂ? ਕੀ ਨਾਂ ਇਹਦਾ ਪੂਰਾ? ਪ੍ਰਿੰਸ ਦੀਪਕ ਕੁਮਾਰ।
ਦੀਪਕ ਕੁਮਾਰ।
ਹਾਂ ਦੀਪਕ, ਕਿਵੇਂ ਆ ਫਿਰ? ਬੈਠ ਉੱਠ ਕੇ, ਉੱਠ ਕੇ ਬੈਠ, ਉੱਠ ਕੇ ਤਾਂ ਬੈਠ। ਹੱਥ ਤਾਂ ਮਿਲਾ ਲਾ ਯਾਰ, ਉਹ ਮਿਲਾ ਲਾ ਯਾਰ, ਉਹ ਮਿਲਾ ਲਾ ਯਾਰ ਹੱਥ। ਕਿਵੇਂ ਆ? ਠੀਕ ਆ?
ਤੇ ਇਦਾਂ ਹੀ ਇੱਧਰ ਬਾਪੂ ਜੀ ਪਏ ਨੇ, ਇਹ ਵੀ ਬਹੁਤ ਹਾਲਾਤ ਇਹਨਾਂ ਦੇ ਮਾੜੇ ਸੀ, ਚੱਲ ਫਿਰ ਨਹੀਂ ਸਕਦੇ, ਬਲਾਈਂਡ ਨੇ ਤੇ ਜ਼ਖਮ ਵੀ ਇਹਨਾਂ ਦੇ।
ਇਹ ਬਲਾਈਂਡ ਨੇ ਇਹਨਾਂ ਦੇ। ਨਹੀਂ, ਜ਼ਖਮ ਨਹੀਂ ਸੀਗਾ, ਤੁਰਦੇ ਨਹੀਂ ਸੀਗੇ, ਬਲਾਈਂਡ ਨੇ।
ਅੱਛਾ, ਬਲਾਈਂਡ ਨੇ, ਤੁਰਨ।
ਫਿਜ਼ੀਓਥੈਰੇਪੀ ਹੁੰਦੀ ਹੈ ਤੇ ਥੋੜ੍ਹਾ ਹੁਣ ਖੜਾ ਕਰਨ ਦੀ ਟਰਾਈ ਕਰਦੇ ਹਾਂ।
ਓਕੇ, ਤੇ ਇੱਧਰ ਡਾਕਟਰ ਸਾਹਿਬ?
ਇਹਨਾਂ ਨੂੰ ਚੈਸਟ ਦੀ ਦਿੱਕਤ ਸੀਗੀ, ਇਹਨਾਂ ਨੂੰ ਫੰਗਲ ਇਨਫੈਕਸ਼ਨ ਹੈ ਚੈਸਟ, ਸੀਟੀ 'ਚ ਜ਼ਿਆਦਾ ਖਰਾਬੀ ਆਈ ਸੀ, ਸਾਹ ਲੈਣ 'ਚ ਦਿੱਕਤ ਆ ਰਹੀ ਸੀ, ਤਾਂ ਕਰਕੇ ਜੇ ਉੱਪਰ ਰੱਖਿਆ ਵਾ, ਹੁਣ ਪਹਿਲਾਂ ਨਾਲੋਂ ਠੀਕ ਨੇ।
ਠੀਕ ਆ। ਇੱਧਰ ਬਾਪੂ ਦਾ
ਇਹ ਕੈਂਪ ਦੇ ਪੇਸ਼ੈਂਟ ਸੀਗੇ, ਡੇਟ ਹੋ ਕੇ ਆ ਗਏ।
ਸਰਪੰਚਾ ਕਿਵੇਂ ਆ?
ਜਾਣਾ ਕਦੋਂ?
ਹਾਂ, ਚੱਲਾਂਗੇ ਆਪਾਂ ਜਲਦੀ ਜਲਦੀ ਚੱਲ, ਛੇਤੀ ਛੇਤੀ।
ਜਿੱਥੇ ਚੱਲਦੇ ਚੱਲ ਆਹ ਕੋਟਾ ਦੇਖੀ।
ਠੀਕ ਹੋ ਗਿਆ ਗੋਡਾ ਹੁਣ?
ਅੱਜ ਠੀਕ ਨਹੀਂ ਹੋਇਆ।
ਠੀਕ ਨਹੀਂ ਹੋਇਆ? ਆ ਜਾ, ਕੋਈ ਨਾ, ਚੱਲਦੇ ਹਾਂ। ਇਧਰ ਬਾਪੂ ਮੁਖਤਿਆਰ ਸਿੰਘ ਜੀ ਨੇ, ਅੱਖਾਂ ਤੋਂ ਬਲਾਈਂਡ ਨੇ ਬਾਪੂ ਜੀ, ਇਹਨਾਂ ਦੇ ਵਾਈਫ ਨੇ ਰੇਖਾ ਮਾਤਾ, ਤੇ ਇਹਨਾਂ ਨੂੰ ਵੀ ਅਸੀਂ ਲੈ ਕੇ ਆਏ ਸੀਗੇ। ਸ਼ਮਸ਼ਾਨ ਘਾਟ ਦੇ ਵਿੱਚ ਬਾਪੂ ਜੀ ਰਹਿੰਦੇ ਸੀ। ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸਾਨੂੰ ਇਹਨਾਂ ਦੀ ਸੇਵਾ ਮਿਲੀ ਆ। ਇਦਾਂ ਹੀ ਇਹ ਮਾਤਾ ਕ੍ਰਿਸ਼ਨਾ ਮਾਤਾ ਵਾ, ਇਹਨਾਂ ਦੀ ਬੇਟੀ ਅੰਜਲੀ ਤੇ ਇਹਨਾਂ ਦਾ ਬੇਟਾ ਅਜੇ ਆ, ਤੇ ਇਹ ਦੋਨੋਂ ਮਾਂ ਬੇਟੀ ਘਰ ਦੇ ਵਿੱਚ ਸੀਗੀਆਂ ਪਈਆਂ, ਲੁਧਿਆਣੇ ਤੋਂ ਲੈ ਕੇ ਆਏ ਸੀ।
ਕ੍ਰਿਸ਼ਨਾ ਮਾਤਾ ਜੀ ਦੇ ਮੰਮੀ।
ਅੰਜਲੀ ਦਾ ਤਾਂ ਪੂਰਾ ਸਰੀਰ ਕੀੜਿਆਂ ਨੇ ਖਾਧਾ ਹੋਇਆ ਸੀ, ਇੰਨੇ ਜ਼ਖਮ ਸੀ ਢੂਹੀ ਤੇ, ਬੈਕ ਤੇ, ਸਾਰੀਆਂ ਹੱਡੀਆਂ ਨਿਕਲੀਆਂ ਪਈਆਂ ਸੀ ਵਿਚਾਰੀ ਦੀਆਂ। ਤੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਆ, ਅੰਜਲੀ ਭੈਣ ਵੀ ਠੀਕ ਆ ਤੇ ਕ੍ਰਿਸ਼ਨਾ ਮਾਤਾ ਦਾ ਵੀ ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਕਮਲਜੀਤ ਬੇਬੇ, ਤਕੜੀ ਆ?
ਇਹ ਵਾਲੇ ਮਾਤਾ ਨੂੰ ਹੁਣ ਥੋੜਾ ਵੇਟ ਬੀਅਰਿੰਗ ਕਰਾਉਂਦੇ ਆ ਪਹਿਲਾਂ ਨਾਲੋਂ।
ਸਤਿ ਸ੍ਰੀ ਅਕਾਲ ਪੁੱਤ।
ਬਾਪੂ ਆਇਆ ਸੀ, ਮੈਨੂੰ ਮਿਲਿਆ ਸੀ ਥੱਲੇ।
ਮੇਰੇ ਲੱਤ ਨਹੀਂ ਕੰਮ ਕਰਦਾ ਪੁੱਤ।
ਕੋਈ ਨਾ, ਕਰੂਗਾ ਕਰੂਗਾ।
ਜੁਗ ਜੁਗ ਜੀਓ ਮੇਰੇ ਪੁੱਤ ਤੁਸੀਂ।
ਧੰਨਵਾਦ ਮਾਂ, ਧੰਨਵਾਦ। ਅੱਛਾ ਜੀ, ਵੇਟ
ਇਹਨਾਂ ਨੂੰ ਫਿਜ਼ੀਓਥੈਰੇਪੀ ਕਰਵਾਉਂਦੇ, ਵੇਟ ਬੀਅਰਿੰਗ ਸ਼ੁਰੂ ਕਰਵਾਈ ਹੈ ਜੇ ਥੋੜ੍ਹੀ ਥੋੜ੍ਹੀ।
ਕਰਾਈ ਆ, ਠੀਕ, ਕੋਈ ਗੱਲ ਨਹੀਂ, ਕੋਈ ਕੋਈ ਨਾ, ਆਊਗਾ ਮਾਂ, ਆਊਗਾ, ਕੋਈ ਨਾ, ਫਿਕਰ ਆਊਗਾ ਮਾਂ, ਰੋਣਾ ਨਹੀਂ ਗਾ ਮਾਂ, ਰੋਣਾ ਨੀ, ਰੋਣਾ ਨਹੀਂ।
ਤੇ ਬੋਝ ਨਹੀਂ ਆਉਂਦਾ ਲੱਤ। ਮੇਰਾ ਪੁੱਤ, ਮੇਰਾ ਪੁੱਤ, ਜੁਗ ਜੁਗ ਜੀਓ।
ਧੰਨਵਾਦ ਮਾਂ, ਧੰਨਵਾਦ, ਤੁਹਾਡੀਆਂ ਅਸੀਸਾਂ ਚਾਹੀਦੀਆਂ। ਹਾਂਜੀ ਮਾਂ, ਸਤਿ ਸ਼੍ਰੀ
ਇਹ ਵਾਲੇ ਡਾਇਬਟਿਕ ਸੀਗੇ, ਇਹਨਾਂ ਦੇ ਪੈਰ ਤੇ ਜ਼ਖਮ ਸੀਗਾ ਬਹੁਤ ਵੱਡਾ, ਪੱਟੀ ਕਰਵਾਉਂਦੇ ਹਾਂ।
ਹਾਂ ਹਾਂ ਹਾਂ,
ਹੁਣ ਸ਼ੂਗਰ ਕੰਟਰੋਲ 'ਚ ਆ ਪਹਿਲਾਂ ਨਾਲੋਂ।
ਜ਼ਖਮ ਠੀਕ ਆ ਕਿ ਨਾ?
ਪੈਰ ਜ਼ਖਮ ਪਹਿਲਾਂ ਇਹ ਦੋ ਤਿੰਨ ਥੋੜ੍ਹਾ ਟਾਈਮ ਹੀ ਹੋਇਆ ਵਾ,
ਉਹਨਾਂ ਨੂੰ ਬਹੁਤ ਠੀਕ ਹੋ ਗਿਆ।
ਕੋਈ ਨਾ ਮਾਂ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ ਮੇਰੀ ਮਾਂ, ਤੰਦਰੁਸਤੀਆਂ ਬਖਸ਼ਣਗੇ।
ਪੱਟੀ ਹੁੰਦੀ ਹੈ ਜੀ। ਆਈ ਵੀ ਐਂਟੀਬਾਇਓਟਿਕ।
ਬਈ ਮੈਂ ਸੀਗਾ ਥੱਲੇ ਟੈਂਪਰੇਰੀ ਵਾਰਡ 'ਚ, ਆਹ ਮੁੰਡਾ ਸੀਗਾ ਉੱਥੇ ਤੁਸੀਂ ਭੇਜਿਆ ਸੀ ਤੇ ਇਹ ਬੁਖਾਰ ਹੋ ਗਿਆ ਸੀ ਇਹਨੂੰ, ਟਾਈਫਾਇਡ ਹੋ ਗਿਆ ਸੀ।
ਹੂੰ ਹਾਂਜੀ ਹਾਂਜੀ, ਠੀਕ ਹੈ ਬਾਪੂ,
ਫਿਰ ਮੈਨੂੰ ਬੁਲਾ ਲਿਆ ਸੀ ਇਹਨਾਂ ਨੇ ਵੀ ਇੱਥੇ ਆ ਦੇ ਕੋਲੇ, ਤੇ ਹੁਣ ਇਹ ਠੀਕ ਹੈ ਜੀ, ਛੁੱਟੀ ਇਹਨੂੰ ਅੱਜ ਇੱਥੋਂ ਦੇ।
ਠੀਕ ਹੈ ਬਾਪੂ, ਠੀਕ ਹੈ ਬਾਪੂ, ਕਰਦੇ ਹਾਂ ਗੱਲ, ਬੈਠੋ ਤੁਸੀਂ, ਮੈਂ ਡਾਕਟਰ ਨਾਲ ਗੱਲ ਕਰਦਾ।
ਠੀਕ ਹੈ।
ਕੋਈ ਨਾ। ਇਹ ਬਾਪੂ ਵੀ ਫੁੱਫੜ ਆ ਇਹਦਾ ਮੁੰਡੇ ਦਾ, ਕੋਈ ਨਹੀਂ, ਨਾ ਭੈਣ ਨਾ ਭਰਾ ਨਾ ਧੀ ਨਾ ਪੁੱਤ, ਬਾਪੂ ਹੀ ਸਾਂਭਦਾ ਸੀਗਾ। ਹੁਣ ਬਾਪੂ ਬਜ਼ੁਰਗ ਹੋ ਗਿਆ ਸੀ, ਮੁੰਡਾ ਅਪਸੈਟ ਬਹੁਤ ਜ਼ਿਆਦਾ ਸੀਗਾ, ਤੇ ਫਿਰ ਬਾਪੂ ਸਾਡੇ ਕੋਲ ਇੱਥੇ ਕੈਂਪ ਤੇ ਲੈ ਕੇ ਆਏ ਸੀਗੇ। ਹੁਣ ਤਾਂ ਅੱਗੇ ਨਾਲੋਂ ਬਹੁਤ ਠੀਕ ਆ। ਹਾਂ ਵੀਰੇ, ਕਿਵੇਂ ਆ ਤੂੰ?
ਸਤਿ ਸ਼੍ਰੀ ਅਕਾਲ।
ਠੀਕ ਆ ਹੁਣ?
ਹਾਂ, ਠੀਕ ਹੈ ਭਾਈ।
ਠੀਕ ਆ, ਵਧੀਆ ਵਧੀਆ, ਬਹੁਤ ਠੀਕ ਆ ਅੱਗੇ ਨਾਲੋਂ ਤਾਂ। ਤੂੰ ਕੀ ਨਾਂ ਤੇਰਾ?
ਅਮਰਿੰਦਰ ਸਿੰਘ।
ਅਮਰਿੰਦਰ। ਕੌਣ ਆ ਨਾਲ ਤੇਰੇ?
ਮੈਂ ਹੀ
ਠੀਕ ਹੈ, ਭਰਾ ਵਾ ਤੁਹਾਡਾ ਇਹ?
ਨਹੀਂ, ਉਹ ਮੈਂ ਮਤਲਬ ਕਿ ਨੂੰ ਸੇਵਾ
ਠੀਕ ਹੈ, ਠੀਕ ਹੈ,
ਇਹ ਕੰਪਨੀ ਵੱਲੋਂ
ਸੇਵਾ ਕਰਨ।
ਠੀਕ ਹੈ, ਠੀਕ ਹੈ।
ਸੇਵਾ।
ਹੋਰ ਅਮਰਿੰਦਰ, ਠੀਕ ਆ ਹੁਣ ਤੂੰ?
ਹਾਂ ਭਾਈ, ਹੁਣ ਤਾਂ ਮੈਂ ਠੀਕ ਹੈ, ਡਾਕਟਰ ਵੀ ਕਹਿੰਦੇ ਆ ਕਿ ਛੁੱਟੀ ਦੇ ਦੇਣੀ।
ਚਲ ਠੀਕ ਆ ਵੀਰੇ, ਠੀਕ ਆ ਅਮਰਿੰਦਰ, ਬਸ ਤੈਨੂੰ ਉਧਰ ਭੇਜਾਂਗੇ, ਵਾਰਡ 'ਚ ਭੇਜ ਦੇਣਾ ਉਧਰ, ਠੀਕ ਆ?
ਚਲੋ ਠੀਕ।
ਆਇਆ ਸਰਪੰਚ, ਕਰਦੇ ਆ ਗੱਲ। ਆਇਆ, ਪਹਿਲਾਂ ਬਾਕੀ ਮਰੀਜ਼ਾਂ ਦਾ ਪਤਾ ਲੈ ਲਈਏ।
ਪੱਟੀ ਬੰਦ।
ਹਾਂ, ਬੰਨ ਦੇਣਾ ਪੱਟੀ ਗੋਡੇ ਤੇ ਬੰਨ ਦੇਣਾ।
ਹਾਂਜੀ ਮਾਂ, ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੋ? ਜਿਉਂਦੀ ਵਸਦੀ ਰਹੇ ਮੇਰੀ ਮਾਂ, ਤੰਦਰੁਸਤੀ ਬਖਸ਼ੇ ਮੇਰੀ ਮਾਂ ਨੂੰ, ਚੜ੍ਹਦੀ ਕਲਾ ਬਖਸ਼ੇ ਬਾਬਾ ਨਾਨਕ, ਹੈ ਨਾ ਮਾਂ? ਵਾਹਿਗੁਰੂ ਮਿਹਰ ਕਰਨ। ਇਸ ਮਾਂ ਦੀ ਵੀ ਦਾਸਤਾਂ ਐਸੀ ਆ, ਤਿੰਨ ਪੁੱਤ ਸੀ, ਉਹ ਵੀ ਤੁਰ ਗਏ ਦੁਨੀਆ ਤੋਂ, ਬੇਟੀ ਸੀ ਉਹ ਵੀ ਤੁਰ ਗਈ, ਦੋਹਤਾ ਦੋਹਤੀ ਸੀ ਉਹਨਾਂ ਦੀ ਵੀ ਡੈਥ ਹੋ ਗਈ, ਘਰ ਵਾਲੇ ਦੀ ਵੀ ਡੈਥ ਹੋ ਗਈ, ਹੁਣ ਇਕੱਲੀ ਹੋਈ ਪਈ ਸੀ ਘਰ ਦੇ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ। ਠੀਕ ਹੋ ਬਾਪੂ? ਕਿਵੇਂ ਹੋ? ਠੀਕ ਆ, ਸਿੱਧਾ ਠੀਕ ਆ? ਜਿਉਂਦੇ ਵਸਦੇ। ਹੋਰ ਸੁਣਾਓ? ਆ ਚੱਲੀ ਥੱਲੇ ਨੂੰ ਗੇੜਾ ਕੱਢ ਕੇ ਆਈ ਆ। ਹਾਂਜੀ ਪ੍ਰਕਾਸ਼ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਪੂ ਤਕੜੇ ਹੋ? ਇਹ ਬਾਪੂ ਪ੍ਰਕਾਸ਼ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਚ ਗ੍ਰੰਥੀ ਸਿੰਘ ਸੀਗੇ, ਪਿੰਡ ਦਾ ਨਾਂ ਸੀਗਾ ਧਰਮ ਸਿੰਘ ਵਾਲਾ, ਤੇ ਹੁਣ ਚੱਲਣ ਫਿਰਨ ਤੋਂ ਸਮਰੱਥ ਹੋ ਗਏ ਸੀਗੇ ਤੇ ਗੁਰੂ ਘਰ ਤੋਂ ਹੀ ਸੇਵਾ ਮਿਲੀ ਸਾਨੂੰ। ਹੁਣ ਬਾਪੂ ਜੀ ਅੱਗੇ ਨਾਲੋਂ ਠੀਕ ਆ, ਅਰਦਾਸ ਕਰਿਓ ਬਾਪੂ ਤੰਦਰੁਸਤ ਹੋ ਕੇ ਤਕੜਾ ਹੋ ਕੇ ਆਪਣੇ ਪੈਰਾਂ ਤੇ ਚੱਲਣ ਜੋਗਾ ਹੋ ਜਾਵੇ। ਤੇ ਰਮਨਜੀਤ ਸਿੰਘ ਜੀ ਕਿੱਦਾਂ, ਠੀਕ ਆ? ਤੁਸੀਂ ਕਿਵੇਂ ਆਏ ਉੱਪਰ? ਹਾਂ, ਇਹ ਕੀ ਹੋ ਗਿਆ ਅੱਖਾਂ ਨਾਲ? ਠੀਕ ਆ, ਹੁਣ ਠੀਕ ਆ? ਚਲੋ ਸ਼ੁਕਰ ਆ ਮਹਾਰਾਜ। ਹਾਂਜੀ ਮੁੱਖ ਮੰਤਰੀ ਸਾਹਿਬ, ਕੀ ਹਾਲ ਨੇ?
ਹਾਲ ਤੇ ਵਧੀਆ ਵਾ, ਛੁੱਟੀ ਦੇ ਦੋ।
ਦੇਵਾਂਗੇ ਦੇਵਾਂਗੇ, ਮੁੱਖ ਮੰਤਰੀ ਭਰਾ ਵਾ ਮੇਰਾ।
ਹਾਂਜੀ
ਹੋ ਧਰਮਪ੍ਰੀਤ, ਤੇਰਾ ਨਾਂ ਧਰਮਪ੍ਰੀਤ ਆ?
ਹਾਂਜੀ।
ਧਰਮਪ੍ਰੀਤ ਕੋਈ ਨਾ, ਦੇਵਾਂਗੇ ਛੁੱਟੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮਕਾਨ ਦੇ ਵਿੱਚ ਜਿੱਥੇ ਵੈਦ ਦਾ ਕੰਮ ਕਰਦੇ ਸੀ ਉੱਥੇ ਹੀ ਪਏ ਸੀ। ਬਹੁਤ ਬਾਬਾ ਜੀ ਦੀ ਮਿਹਰ ਹੋ ਗਈ, ਹੁਣ ਤਾਂ ਬਾਪੂ ਦਾ ਪੈਰ ਜਮਾਂ ਠੀਕ ਹੋ ਗਿਆ, ਲੱਤ ਉਹਦਾ ਸਾਰੀ ਲੱਤ ਗਲੀ ਹੋਈ ਸੀ, ਬਹੁਤ ਮਾੜੀ ਹਾਲਤ ਸੀ, ਤੇ ਹੁਣ ਤਾਂ ਬਾਪੂ ਵੈਦ ਸਾਹਿਬ ਸਾਡੇ ਪੂਰੇ ਠੀਕ ਨੇ ਜੀ। ਵਾਹਿਗੁਰੂ ਕਿਰਪਾ ਕਰਨ ਆਪਣੇ ਪੈਰਾਂ ਤੇ ਤੁਰਨ ਜੋਗੇ ਹੋ ਜਾਣ, ਤੰਦਰੁਸਤੀਆਂ ਬਖਸ਼ਣ, ਹਨਾ ਬਾਪੂ? ਤੁਰਦਾ ਫਿਰਦਾ ਹੋ ਜਾਏ ਮੇਰਾ ਬਾਪੂ।
ਫਿਰ ਮੈਨੂੰ ਛੁੱਟੀ ਦਿਓ ਉੱਥੇ ਦੁਕਾਨ 'ਤੇ ਤੁਸੀਂ ਛੱਡ ਕੇ ਆਉਣਾ,
ਹਾਂ, ਛੁੱਟੀ ਦੇ ਦੇਣੀ ਹੈ ਫਿਰ। ਹਾਂ, ਉੱਥੇ ਤੂੰ ਆਪਦਾ ਕੰਮ ਕਰੀਂ ਜਾ ਕੇ ਦੁਬਾਰਾ ਫੇਰ ਉੱਥੇ ਛੱਡ ਆਉਣਾ।
ਤੁਸੀਂ ਛੱਡ ਕੇ ਆਉਣਾ।
ਹਾਂ, ਉੱਥੇ ਛੱਡ ਕੇ ਆਵਾਂਗੇ, ਛੱਡ ਕੇ ਆਵਾਂਗੇ, ਪੱਕਾ ਵਾਅਦਾ ਤੇਰੇ ਨਾਲ ਬਾਪੂ। ਤਕੜਾ ਹੋ ਜਾ ਬਸ, ਤੁਰਨ ਲੱਗ ਜਾ ਫਟਾਫਟ, ਠੀਕ ਆ?
ਉੱਦਾਂ ਤਾਂ ਤੁਰਦਾ ਫਿਰਦਾ ਹੈ, ਪੱਟੀ ਪੱਟੀ ਜਦੋਂ ਹੋਣੀ ਹਟ ਗਈ ਬਸ ਫਿਰ ਠੀਕ।
ਆਪਾਂ ਪੱਟੀ ਹੋਣੀ ਹਟ ਗਈ ਤਾਂ ਠੀਕ ਆ, ਬੱਲੇ ਬੱਲੇ ਹੋ ਜਾਣੀ ਆ ਫਿਰ ਤਾਂ। ਜਸਪਾਲ ਸਿਆਂ
ਪੈਦਲ ਤਾਂ ਚੱਲ ਚੱਲਦਾ ਠੀਕ ਹੈ ਜੀ।
ਗੇੜਾ ਰੋਜ਼ ਦਿਆ ਕਰ। ਹਾਂਜੀ ਬਾਪੂ, ਵਾਹਿ ਖਾਲਸਾ ਵਾਹਿ ਫਤਿਹ। ਕਿਵੇਂ ਹੋ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਹੋਰ ਕੀ ਹਾਲ ਚਾਲ ਨੇ?
ਠੀਕ ਹੈ ਜੀ।
ਕੀ ਨਾਂ ਤੁਹਾਡਾ?
ਬਰਨਾਲੇ ਤੋਂ ਹੀ ਹੈ, ਚੰਦ ਸਿੰਘ।
ਚੰਦ ਸਿੰਘ। ਹੁਣ ਕਿਵੇਂ ਆ?
ਹਾਂ, ਠੀਕ ਹੈ ਜੀ।
ਜ਼ਖਮ ਘਟੇ ਕੁਛ ਅੱਗੇ ਨਾਲੋਂ?
ਫਸਟ ਜ਼ਖਮ ਸੀਗਾ ਪਹਿਲਾਂ, ਬਹੁਤ ਜ਼ਿਆਦਾ ਸੀਗਾ, ਹੁਣ ਤਾਂ ਬਹੁਤ ਠੀਕ ਹੋ ਗਿਆ।
ਘਟ ਗਿਆ, ਘਟ ਗਿਆ ਜੀ। ਇੱਥੇ ਹੀ ਹੈ ਬਸ ਸਾਰੇ।
ਚਲੋ ਸ਼ੁਕਰ ਹੈ ਮਹਾਰਾਜ। ਬਰਨਾਲੇ ਸ਼ਹਿਰ ਤੋਂ ਆਏ ਸੀ?
ਹਾਂ ਜੀ, ਬਰਨਾਲੇ ਤੋਂ ਆਏ ਸੀ, ਕੁੜੀ ਨਾਲ ਸੀ, ਮੈਨੂੰ ਪਤਾ ਤਾਂ ਹੈ, ਕੁੜੀ ਨਾਲ ਸੀ ਮੇਰੀ ਕੁੜੀ।
ਹੂੰ, ਹੈਂ? ਹਾਂ ਹਾਂ, ਮੈਨੂੰ ਪਤਾ, ਚੇਤੇ ਆ ਮੈਨੂੰ। ਚਲੋ ਸ਼ੁਕਰ ਹੈ ਚੰਦ ਸਿੰਘ ਜੀ, ਮਹਾਰਾਜ ਤੰਦਰੁਸਤੀਆਂ ਬਖਸ਼ਣ। ਬਾਪੂ ਸਤਿ ਸ੍ਰੀ ਅਕਾਲ।
ਕੋਈ
वो पकड़ लेता है।
ਠੀਕ ਹੋ?
हाँ, सब ठीक।
ਪਰਦੇਸੀ ਬੰਦਾ ਦਿਖਾਈ ਵੀ ਨਹੀਂ ਦਿੰਦਾ ਵਿਚਾਰੇ ਨੂੰ। ਐਸੀ ਥਾਂ ਤੇ ਪਿਆ ਸੀਗਾ ਬਾਪੂ ਵਿਚਾਰਾ,
कोई दौड़ लगाता है, कोई चावल लगाता है, कोई गिलास में खाना।
ਝੁੱਗੀ ਜੀ ਅੰਦਰ ਪਾ ਕੇ ਨਾ ਵਿੱਚ ਖੁੱਡੇ ਦੇ ਵਿੱਚ ਵੜ ਕੇ ਬੈਠਾ ਸੀ, ਅੱਖਾਂ ਤੋਂ ਦੀਂਦਾ ਨਹੀਂ ਸੀ। ਲੋਕ ਦੱਸਦੇ ਸੀ ਵੀ ਇਹ ਜੇ ਵੀ ਸੀ ਮਸ਼ੀਨ ਸੀ, ਉਹਦੇ ਥੱਲੇ ਵੜ ਕੇ ਪੈ ਗਿਆ ਕਿਤੇ, ਉਹ ਮਸ਼ੀਨ ਵਾਲੇ ਨੇ ਆ ਕੇ ਸੈਲਫ ਮਾਰੀ ਤੋੜ ਲਈ ਤੇ ਬਾਈ ਦਾ ਸਾਰਾ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ ਸੀ। ਉਦੋਂ ਮੁੜ ਕੇ ਤੀਹ ਪੈਂਤੀ ਸਾਲ ਹੋ ਗਏ ਸੀ ਹੁਣ ਇਹਨੂੰ ਉੱਥੇ ਹੀ ਸੜਕਾਂ ਦੇ ਉੱਤੇ ਧੱਕੇ ਖਾਂਦੇ ਨੂੰ ਵਿਚਾਰੇ ਨੂੰ, ਤੇ ਅੱਖਾਂ ਦੀ ਲਾਈਟ ਵੀ ਹੈ ਨਹੀਂ ਸੀ, ਤੇ ਨਿੱਕਾ ਜਿਹਾ ਖੁੱਡਾ ਜਿਹਾ ਪਾ ਕੇ ਇੱਟਾਂ ਦਾ ਉਹਦੇ ਵਿੱਚ ਹੀ ਰਹਿੰਦਾ ਸੀ ਬਾਪੂ। ਵਾਹਿਗੁਰੂ ਕਿਰਪਾ ਕਰਨ, ਹੁਣ ਅੱਗੇ ਨਾਲੋਂ ਠੀਕ ਆ। ਤੇ ਇੱਕ ਉਹ ਗੁਰਤੇ ਗੁਰਭੇਜ ਸਿੰਘ ਕਿਵੇਂ ਜਿਹਦੇ ਬੈੱਡ ਸੋਰ ਸੀ,
ਠੀਕ ਨੇ ਹੁਣ, ਉਹਨਾਂ ਨੂੰ ਤਾਂ ਹੀ ਥੱਲੇ ਸ਼ਿਫਟ ਕੀਤਾ।
ਥੱਲੇ ਸ਼ਿਫਟ ਕਰਤਾ?
ਹਾਂ, ਉਹਨਾਂ ਨੂੰ ਥੱਲੇ ਵਾਲੇ ਲਲਤੂ ਗੁਰਭੇਜ ਤੇ ਉੱਥੇ ਇਹਨਾਂ ਦੇ ਪੱਟੀਆਂ ਹੋਣੀਆਂ ਬੰਦ, ਹਾਂ, ਪੱਟੀਆਂ ਹੋਣੀਆਂ ਬੰਦ ਹੋ ਗਈਆਂ ਸੀਗੀਆਂ।
ਲਲਤੂ ਵੀ ਠੀਕ ਆ? ਲਲਤੂ ਦੇ ਵੀ ਚਲੋ ਸ਼ੁਕਰ ਆ।
ਹਾਂ, ਉਹਨਾਂ ਦੇ ਜ਼ਖਮ ਸਾਰੇ ਠੀਕ ਹੋ ਗਏ ਸੀਗੇ, ਤਾਂ ਕਰਕੇ ਉਹਨਾਂ ਨੂੰ ਥੱਲੇ ਸ਼ਿਫਟ ਕਰਕੇ ਫਿਜ਼ੀਓਥੈਰੇਪੀ ਹੁੰਦੀ ਆ।
ਪਰ ਯਾਨੀ ਕਿ ਚੈੱਕ ਕਰਦੇ ਰਹੋ, ਦੁਬਾਰਾ ਜ਼ਖਮ ਨਾ ਸ਼ੁਰੂ ਹੋਵੇ, ਹਨਾ।
ਨਹੀਂ, ਹਾਂਜੀ, ਉਹ ਰੋਜ਼ ਫਿਜ਼ੀਓਥੈਰੇਪੀ
ਡਾਕਟਰ ਸਾਹਿਬ, ਤੁਸੀਂ ਹਫ਼ਤੇ 'ਚ ਇੱਕ ਵਾਰੀ ਡਾਇਗਨੋਸ ਕਰ ਲਿਆ ਕਰੋ ਸੱਦ ਕੇ ਉਹਨਾਂ ਨੂੰ।
ਉਹ ਰੋਜ਼ ਫਿਜ਼ੀਓਥੈਰੇਪੀ ਕਰਵਾਉਣ ਆਪਣੇ ਆਪ ਲੈ ਕੇ ਜਾਂਦੇ ਆ ਉਹਨਾਂ ਨੂੰ ਉੱਥੇ, ਫਿਜ਼ੀਓਥੈਰੇਪੀ ਹੁੰਦੀ ਆ ਉਹਨਾਂ ਦੀ।
ਬਸ ਠੀਕ, ਚਲੋ ਸ਼ੁਕਰ ਆ, ਧੰਨਵਾਦ। ਇਹ ਸਾਡੇ ਟੀਮ ਆ ਜਿਹੜੀ ਮੈਡੀਕਲ ਦੀ, ਡਾਕਟਰਾਂ ਵੱਲੋਂ ਆਪਣੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰਦੀ ਸਾਡੀ ਟੀਮ। ਵੱਡੇ ਵੱਡੇ ਜ਼ਖਮ ਸੀ, ਜਿਵੇਂ ਲਲਤੂ ਸੀ, ਗੁਰਭੇਜ ਸੀ, ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ, ਥੱਲੇ ਵਾਲਾ ਹਿੱਸਾ ਡੈੱਡ ਆ ਦੋਨੇ ਪੇਸ਼ੈਂਟਾਂ ਦਾ। ਤੇ ਜਦੋਂ ਆਏ ਸੀ ਪੂਰੇ ਗਲੇ ਹੋਏ ਸੀ ਥੱਲਿਓਂ ਸਾਰੇ, ਪਰ ਹੁਣ ਉਹਨਾਂ ਨੂੰ ਚੰਗਾ ਟਰੀਟਮੈਂਟ, ਚੰਗੀ ਸੇਵਾ ਸੰਭਾਲ ਉਹਨਾਂ ਦਾ, ਚੰਗੇ ਵਧੀਆ ਤਰੀਕੇ ਨਾਲ ਖਾਣ ਪੀਣ, ਤੇ ਅੱਜ ਉਹ ਮੇਰੇ ਵੀਰ ਠੀਕ ਹੋ ਰਹੇ ਨੇ। ਬਾਪੂ ਵੀ ਤੁਸੀਂ ਦੇਖਦੇ ਹੋ, ਸਾਰਿਆਂ ਦੇ ਵਿੱਚ ਫਰਕ ਪੈ ਰਿਹਾ। ਬਸ ਗੱਲ ਸਿਰਫ ਜਦੋਂ ਆਪਾਂ ਨੀਅਤ ਦੇ ਨਾਲ ਸੇਵਾ ਕਰਦੇ ਹਾਂ ਦਿਲ ਤੋਂ, ਤਾਂ ਉਹਦੇ ਨਾਲ ਫਰਕ ਤਾਂ ਪੈਂਦਾ ਵਾ ਫਿਰ। ਤੇ ਉਹੀ ਚੀਜ਼ ਆ, ਇਹ ਸਾਡੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਜਿੰਨੇ ਵੀ ਮੈਂਬਰ ਐਡਮਿਟ ਨੇ, ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਚੰਗਾ ਟਰੀਟਮੈਂਟ ਹੋ ਰਿਹਾ ਜੀ। ਪਰ ਸਾਨੂੰ ਜ਼ਰੂਰਤ ਆ ਹਸਪੀਟਲ ਦੇ ਵਿੱਚ ਬਿਲਡਿੰਗ ਨੂੰ ਵੱਡਾ ਕਰਨ ਦੀ, ਬਿਲਡਿੰਗ ਬਣਾਉਣ ਦੀ, ਪਰ ਸਾਡੀ ਹਿੰਮਤ ਨਹੀਂ ਪੈ ਰਹੀ, ਕਿਉਂਕਿ ਸਾਹਮਣੇ ਜਿਹੜੀ ਬਿਲਡਿੰਗ ਦਾ ਕੰਮ ਚੱਲਦਾ ਪੁਰਾਣੀ ਦਾ, ਤਿੰਨ ਸਾਲ ਹੋ ਚੱਲੇ ਆ, ਸਾਡਾ ਹਜੇ ਇਸ ਬਿਲਡਿੰਗ ਦਾ ਕੰਮ ਨੇਪਰੇ ਨਹੀਂ ਚੜ੍ਹਿਆ, ਕੰਪਲੀਟ ਨਹੀਂ ਹੋਇਆ। ਇਸ ਕਰਕੇ ਹਸਪੀਟਲ ਦੀ ਬਿਲਡਿੰਗ ਦਾ ਕੰਮ ਅਸੀਂ ਹੁਣ ਪਿਛਲੇ ਸਿਆਲਾਂ 'ਚ ਸ਼ੁਰੂ ਕਰਨਾ ਸੀ, ਪਰ ਅਸੀਂ ਉਹਨੂੰ ਡਿਲੇ ਕਰਤਾ। ਨੀਂਹ ਪੱਥਰ ਵੀ ਰੱਖਣਾ ਸੀ, ਸਾਰੀ ਤਿਆਰੀ ਹੋ ਗਈ ਸੀ, ਨਕਸ਼ਾ ਵੀ ਬਣ ਗਿਆ ਸੀ, ਸਭ ਕੁਛ ਓਕੇ ਹੋ ਗਿਆ ਸੀ, ਪਰ ਸਾਡੀ ਇਸ ਕਰਕੇ ਹਿੰਮਤ ਨਹੀਂ ਬਣੀ ਵੀ ਪਹਿਲਾਂ ਜਿਹੜੀ ਬਿਲਡਿੰਗ ਦਾ ਕੰਮ ਚੱਲਦਾ ਉਹਦਾ ਕੰਮ ਆਪਾਂ ਉਹਨੂੰ ਸਿਰੇ ਚਾੜ੍ਹ ਦਈਏ, ਫਿਰ ਆਪਾਂ ਦੂਸਰੀ ਬਿਲਡਿੰਗ ਦਾ ਸ਼ੁਰੂ ਕਰਾਂਗੇ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਸਾਨੂੰ ਸਰੀਏ ਦੀ ਲੋੜ ਆ, ਸਾਨੂੰ ਰੇਤੇ ਬਜਰੀ ਦੀ ਲੋੜ ਆ, ਇੱਟਾਂ ਦੀ ਬਹੁਤ ਵੱਡੀ ਗਿਣਤੀ 'ਚ ਲੋੜ ਆ, ਕਿਉਂਕਿ ਇੱਟਾਂ ਤੋਂ ਬਿਨਾਂ ਕੰਮ ਨਹੀਂ ਚੱਲਦਾ। ਹੁਣ ਜਿਹੜੇ ਸਾਹਮਣੇ ਤੁਸੀਂ ਬਣੀ ਬਿਲਡਿੰਗ ਦੇਖਦੇ ਹੋ, ਉਹਨੂੰ ਆਲੇ ਦੁਆਲਿਓਂ ਦੀਵਾਰਾਂ ਕਰਕੇ ਉਹਦੇ ਪਾਰਟੀਸ਼ਨਾਂ ਕਰਨੀਆਂ ਵਿੱਚ, ਉੱਥੇ ਇੱਟਾਂ ਚਾਹੀਦੀਆਂ ਸਾਨੂੰ। ਦਫ਼ਤਰ ਵੀ ਇੱਥੇ ਹੀ ਆ ਸਾਡੇ ਸਾਰੇ, ਤੇ ਇਹਦੇ ਕਰਕੇ ਉੱਥੇ ਪੇਸ਼ੈਂਟ ਆ ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਆ, ਉੱਥੇ ਸਾਡੇ ਸੇਵਾਦਾਰ ਸੇਵਾ ਕਰਦੇ ਨੇ ਸਾਰੇ, ਹਨਾ। ਤੇ ਇੱਥੇ ਸੇਵਾਦਾਰ ਸੌਂਦੇ ਆ ਸਾਰੇ ਉੱਪਰ। ਆਹ ਤੇ ਵਾਹਿਗੁਰੂ ਕਿਰਪਾ ਕਰਨ, ਹੌਲੀ ਹੌਲੀ ਪ੍ਰਬੰਧ ਆ ਜਿਹੜੇ ਉਹ ਵਧੀਆ ਤਰੀਕੇ ਨਾਲ ਕੰਪਲੀਟ ਹੋ ਸਕਣ, ਪੂਰੇ ਹੋ ਸਕਣ। ਸ਼ੋ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਅੱਗੇ, ਤੇ ਜੇ ਕੋਈ ਭੈਣ ਭਰਾ ਸਪੋਰਟ ਕਰ ਸਕਦਾ ਤਾਂ ਸਪੋਰਟ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।